ਨਮਸਕਾਰ, ਮੈਂ Dr.Inder Bathinda ਤੋਂ ਜੀ, ਪਾਇਲ ਸਪੈਸ਼ਲਿਸਟ। ਆਪਣੇ ਕੋਲ ਕੁਝ ਕੁ ਦਿਨ ਪਹਿਲਾਂ ਇੱਕ ਪੇਸ਼ੈਂਟ ਆਏ ਸੀ ਜੋ ਸੰਗਰੂਰ ਤੋਂ ਆਏ ਸੀ, ਜਿਹੜੇ ਮੇਰੇ ਵੀਰ ਨੂੰ ਫਿਸਟੂਲੇ ਭਗੰਦਰ ਦੀ ਪ੍ਰੋਬਲਮ ਸੀ, ਜਿਨ੍ਹਾਂ ਦੇ ਦੋ ਆਪਰੇਸ਼ ਆਪਰੇਟ ਵੀ ਹੋਏ ਸੀਗੇ ਤੇ ਆਪਰੇਟ ਕਰਾਉਣ ਤੋਂ ਬਾਅਦ ਵੀ ਰੇਸ਼ਾ ਨਹੀਂ ਹਟ ਰਿਹਾ ਸੀ, ਜਿਨ੍ਹਾਂ ਨੇ ਇੱਕ ਸਾਫ ਸੂਤਰ ਦਾ ਆਪਰੇਟ ਕਰਾਇਆ ਸੀਗਾ ਤੇ ਇੱਕ ਹੋਰ ਕਿਹੜਾ ਆਪਰੇਟ ਕਰਾਇਆ ਸੀ?
ਇੱਕ ਵੀਰ ਜੀ ਚੀਰੇ ਵਾਲਾ।
ਚੀਰੇ ਵਾਲਾ ਆਪਰੇਟ ਕਰਾਇਆ ਸੀਗਾ। ਦੋਵੇਂ ਆਪਰੇਟ ਕਰਾਉਣ ਤੋਂ ਬਾਅਦ ਵੀ ਨਹੀਂ ਰਿਜ਼ਲਟ ਆਇਆ ਇਹਨਾਂ ਨੂੰ। ਆਪਾਂ ਪੁੱਛਦੇ ਹਾਂ ਵੀਰ ਨੂੰ, ਗੱਲਬਾਤ ਕਰਦੇ ਹਾਂ ਕਿੱਦਾਂ ਹੁਣ ਕਵਰ ਨੇ, ਕੁਝ ਠੀਕ ਨੇ ਆਪਣੀ ਦਵਾਈ। ਨਮਸਕਾਰ ਵੀਰ ਜੀ, ਕਿੱਥੋਂ ਆਏ ਹੋ ਤਰਸੇਮ ਜੀ?
ਆਪਾਂ ਵੀਰੇ ਜਾਖਲ ਤੋਂ, ਸੰਗਰੂਰ ਡਿਸਟ੍ਰਿਕਟ ਪੈਂਦਾ।
ਜਾਖਲ। ਜਾਖਲ ਸੰਗਰੂਰ ਡਿਸਟ੍ਰਿਕਟ ਤੋਂ ਆਏ।
ਹਾਂਜੀ।
ਕੀ ਪ੍ਰੋਬਲਮ ਆ ਰਹੀ ਸੀ ਵੀਰ ਜੀ?
ਮੇਰੇ ਰੇਸ਼ਾ ਆ ਰਿਹਾ ਸੀਗਾ ਜੀ।
ਰੇਸ਼ਾ ਆ ਰਿਹਾ ਸੀ, ਦਰਦ ਹੋ ਰਿਹਾ ਸੀ।
ਇੱਕ ਦਰਦ ਹੁੰਦਾ ਸੀ ਬਹੁਤ ਜ਼ਿਆਦਾ। ਹਾਂਜੀ।
ਠੀਕ ਹੈ ਵੀਰ ਜੀ, ਤੇ ਕਿੰਨੇ ਆਪਰੇਟ ਹੋਏ ਸੀ ਵੀਰ ਜੀ ਆਪਣੇ?
ਦੋ ਕਰਾ ਲਏ ਜੀ ਮੈंने।
ਦੋ ਹੋਏ ਸੀ।
ਹਾਂਜੀ।
ਹਾਂ, ਇੱਕ ਚੀਰੇ ਵਾਲਾ ਹੋਇਆ ਸੀ, ਇੱਕ ਸਾਫ ਸੁਥਰਾ ਆਪਰੇਟ ਧਾਗੇ ਵਾਲਾ।
ਇੱਕ ਚੀਰੇ ਵਾਲਾ ਜੀ, ਹਾਂਜੀ। ਤੱਕ।
ਤੇ ਆਪਰੇਟ ਕਰਾਉਣ ਤੋਂ ਬਾਅਦ ਵੀਰ ਜੀ ਕੁਝ ਫਰਕ ਪਿਆ ਸੀ?
ਨਾ ਜੀ, ਇੱਕ ਪਰਸੈਂਟ
ਓਕੇ, ਕੀ ਦਿੱਕਤ ਆ ਰਹੀ ਸੀ ਵੀਰ ਜੀ ਆਪਨੂੰ ਪ੍ਰੋਬਲਮ? ਰੇਸ਼ਾ ਆ ਰਿਹਾ ਸੀ ਅੰਦਰੋਂ?
ਰੇਸ਼ਾ ਆ ਰਿਹਾ ਸੀਗਾ ਜੀ।
ਰੇਸ਼ਾ ਆ ਰਿਹਾ, ਟਰੈਕ ਬਣਿਆ ਹੋਇਆ ਸੀ ਤੁਹਾਡੇ, ਹਨਾ?
ਟਰੈਕ ਸੀ, ਹਾਂਜੀ।
ਹਾਂ, ਤੇ ਰੇਸ਼ਾ ਰੈਗੂਲਰ ਆ। ਜਦੋਂ ਮੇਰੇ ਕੋਲ ਸੀ ਰੇਸ਼ਾ ਉਦੋਂ ਵੀ ਬਹੁਤ ਆ ਰਿਹਾ ਸੀ ਵੀਰ ਜੀ।
ਉਦੋਂ ਬਹੁਤ ਆ ਰਿਹਾ ਸੀ।
ਹਾਂ, ਰੇਸ਼ਾ ਬਹੁਤ ਆ ਰਿਹਾ ਸੀ। ਤੇ ਹੁਣ ਕਿਵੇਂ ਹੋ ਵੀਰ ਜੀ?
ਹੁਣ ਬਹੁਤ ਵਧੀਆ ਜੀ।
ਠੀਕ ਹੈ ਵੀਰ ਜੀ, ਕਿੰਨੇ ਦਿਨ ਹੋ ਗਏ ਆਪਣੀ ਦਵਾਈ ਲੈਂਦੇ ਨੂੰ ਅੱਜ?
ਆਪਣੀ ਦਵਾਈ ਨੂੰ ਜੀ ਡੇਢ ਕੁ ਮਹੀਨਾ ਹੋ ਗਿਆ।
ਡੇਢ ਮਹੀਨਾ ਹੋ ਗਿਆ ਨਾ ਜੀ। ਅਹ ਦੋ ਸੈੱਟ ਤੁਸੀਂ ਯੂਜ਼ ਕਰ ਲਏ।
ਦੋ ਸੈੱਟ।
ਹਾਂ, ਰੇਸ਼ਾ ਆ ਰਿਹਾ, ਟਰੈਕ ਬਣਿਆ ਹੋਇਆ ਸੀ ਛੋਟਾ ਜਿਹਾ।
ਹਾਂਜੀ।
ਰੇਸ਼ਾ ਰੈਗੂਲਰ ਆਉਂਦਾ ਰਹਿੰਦਾ ਸੀ ਵੀਰ ਜੀ ਪਹਿਲਾਂ ਤਾਂ?
ਹਾਂਜੀ, ਪਹਿਲਾਂ ਤਾਂ ਰੈਗੂਲਰ ਸੀ ਜੀ, ਬਹੁਤ ਪਰੇਸ਼ਾਨ ਸੀਗਾ।
ਹਾਂ। ਠੀਕ ਹੈ, ਠੀਕ ਹੈ। ਹੁਣ ਠੀਕ ਹੋ ਨਾ ਵੀਰ ਜੀ?
ਬਹੁਤ ਵਧੀਆ।
ਹਾਂ। ਦੇਖੋ ਵੀਰ ਜੀ, ਅਗਰ ਇਹਨਾਂ ਵੀਰ ਦਾ ਆਪਰੇਟ ਹੋਇਆ ਸੀ, ਆਪਰੇਟ ਕਰਾਉਣ ਤੋਂ ਬਾਅਦ ਵੀ ਫਿਸਟੂਲਾ ਭਗੰਦਰ ਦਾ ਇਲਾਜ ਨਹੀਂ ਸੀ ਹੋ ਰਿਹਾ, ਨਹੀਂ ਕਵਰ ਹੋ ਰਹੇ ਸੀ ਵੀਰ। ਦਵਾਈਆਂ ਵੀ ਲਈਆਂ ਸੀ ਵੀਰ ਜੀ ਬਹੁਤ?
ਬਹੁਤ ਜੀ, ਮੈਂ ਕਹਿੰਦਾ ਛੱਡੀ ਨਹੀਂ ਕੋਈ ਡਾਕਟਰ।
ਓਕੇ, ਦੇਖੋ ਵੀਰ ਜੀ, ਦਵਾਈਆਂ ਵੀ ਬਹੁਤ ਥਾਵਾਂ ਤੋਂ ਲਈਆਂ ਸੀ ਪਰ ਪੇਸ਼ੈਂਟ ਨਹੀਂ ਕਵਰ ਹੋ ਰਿਹਾ ਸੀਗਾ। ਆਪਣੇ ਕੋਲੇ ਪੇਸ਼ੈਂਟ ਕਵਰ ਹੋਇਆ ਫਿਸਟੂਲਾ ਭਗੰਦਰ ਦਾ। ਜਿਹੜੇ ਮੇਰੇ ਵੀਰਾਂ ਭੈਣਾਂ ਨੂੰ ਫਿਸਟੂਲਾ ਭਗੰਦਰ ਦੀ ਪ੍ਰੋਬਲਮ ਹੈ, ਬਵਾਸੀਰ ਦੀ ਪ੍ਰੋਬਲਮ ਹੈ, ਮੌਕੇ ਵਾਲੀ ਬਵਾਸੀਰ ਦੀ ਪ੍ਰੋਬਲਮ ਹੈ, ਜਾਂ ਵਿਆਹੀਆਂ ਪਾਟ ਰਹੀਆਂ, ਜਾਂ ਜਿਨ੍ਹਾਂ ਮੇਰੇ ਵੀਰਾਂ ਭੈਣਾਂ ਨੇ ਆਪਰੇਟ ਕਰਾਏ ਨੇ, ਇੱਕ ਵਾਰੀ ਮੇਰੇ ਨਾਲ ਜ਼ਰੂਰ ਕੰਸਲਟ ਕਰਨ। ਆਪਣੇ ਕੋਲ ਇਹਦਾ ਹੰਡਰਡ ਪਰਸੈਂਟ ਇਲਾਜ ਹੈ। ਧੰਨਵਾਦ।